ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਜੀ ਰੰਧਾਵਾ ਕਾਰ ਪੁਆਇੰਟ ਦੇ ਉੱਪਰ ਤੇ ਤਿੰਨ ਕਾਰਾਂ ਨੇ ਜੀ ਆਪਣੇ ਕੋਲੇ। ਤਿੰਨੇ ਕਾਰਾਂ ਪੂਰੇ ਟੌਪ ਦੇ ਨੇਗੀਆਂ, ਬਿਲਕੁਲ ਨਵੀਆਂ ਕਾਰਾਂ ਨੇ। ਸਭ ਤੋਂ ਪਹਿਲੀ ਕਾਰ ਆਈ ਹੈ ਜੀ ਆਪਣੇ ਕੋਲੇ ਬਰੀਜਾ, ਸੋਲਾਂ ਬਟੇ ਸਤਾਰਾਂ ਮਾਡਲ ਦੀ ਕਾਰ ਆ ਗਈ V D I variant ਦੇ ਵਿੱਚ। ਇੱਕ ਵਾਰ ਤੁਹਾਨੂੰ ਕਾਰ ਚੈੱਕ ਕਰਾ ਦਈਏ ਚਾਰੇ ਪਾਸਿਓਂ। ਪੂਰੀ ਓਕੇ ਕਾਰ ਆ ਗਈ, ਬਿਲਕੁਲ ਹੀ ਨਵੀਂ ਕਾਰ ਪਈ ਹੈਗੀ। ਟਾਇਰਾਂ ਦੀ ਕੁਆਲਿਟੀ ਵੀ ਕਾਰ ਦੇ ਵਿੱਚ ਵਧੀਆ ਪਈ ਹੈ। ਬਾਈ ਨੂੰ ਕਹਿਣਾ ਕਾਰ ਦੇ ਟਾਇਰ ਚੈੱਕ ਕਰਾ ਦਿਓ, ਬਿਲਕੁਲ ਹੀ ਨਵੇਂ ਟਾਇਰ ਪਏ ਨੇ ਕਾਰ ਦੇ ਵਿੱਚ। ਪੂਰੀ ਓਕੇ ਦੀ ਰਿਪੋਰਟ ਪਈ ਹੈ ਕਾਰ ਦੇ ਵਿੱਚ। V D I Brezza ਸੋਲਾਂ ਬਟੇ ਸਤਾਰਾਂ ਮਾਡਲ। ਤੇ ਇੱਕ ਵਾਰੀ ਤੁਹਾਨੂੰ ਕਾਰ ਆਪਾਂ ਅੰਦਰੋਂ ਚੈੱਕ ਕਰਾ ਦਈਏ। ਇੰਟੀਰੀਅਰ ਸਿਸਟਮ ਦੀ ਬਿਲਕੁਲ ਹੀ ਨਵੀਂ ਕਾਰ ਪਈ ਹੈਗੀ। ਲਓ ਜੀ, ਇੰਟੀਰੀਅਰ ਚੈੱਕ ਕਰੋ ਕਾਰ ਦਾ, ਬਿਲਕੁਲ ਹੀ ਨਵੀਂ ਕਾਰ ਪਈ ਹੈਗੀ। ਤਿਹੱਤਰ ਹਜ਼ਾਰ ਕਾਰ ਚੱਲੀ ਹੈ ਤੇ ਫਸਟ ਓਨਰ ਦੀ ਕਾਰ ਹੈਗੀ। ਦੋਨੋਂ ਚਾਬੀਆਂ ਕਾਰ ਦੀਆਂ ਨਾਲ ਨੇਗੀਆਂ ਤੇ ਕਾਰ ਦਾ ਸਭ ਕੁਝ ਓਕੇ ਹੈਗਾ। ਮਿੱਤਰੋ, ਤੁਹਾਨੂੰ ਆਪਾਂ ਕਾਰ ਦੀ ਡੱਗੀ ਦੀ ਕੰਡੀਸ਼ਨ ਚੈੱਕ ਕਰਾ ਦਈਏ। ਡੱਗੀ ਵੀ ਗੱਡੀ ਦੀ ਬਿਲਕੁਲ ਹੀ ਸਾਫ਼ ਪਈ ਹੈਗੀ। ਲਓ ਜੀ, ਚੈੱਕ ਕਰੋ ਡੱਗੀ ਦੀ ਕੰਡੀਸ਼ਨ, ਬਿਲਕੁਲ ਹੀ ਸਾਫ਼ ਡੱਗੀ ਪਈ ਹੈਗੀ। ਕਿਧਰੇ ਕਾਰ ਦੇ ਵਿੱਚ ਕੋਈ ਗਲਾਵਟ ਨਹੀਂ। ਬਾਕੀ ਸਟਿੱਪਣੀ ਬਿਲਕੁਲ ਹੀ ਨਵੇਂ ਵਾਂਗ ਪਈ ਹੈਗੀ। ਇੱਕ ਵਾਰ ਆਪਾਂ ਤੁਹਾਨੂੰ ਕਾਰ ਦਾ ਇੰਜਨ ਚੈੱਕ ਕਰਾ ਦਈਏ। ਇੰਜਨ ਪੱਖੋਂ ਵੀ ਗੱਡੀ ਬਿਲਕੁਲ ਹੀ ਨਵੀਂ ਪਈ ਹੈਗੀ। ਲਓ ਜੀ, ਇੰਜਨ ਦੀ ਕੰਡੀਸ਼ਨ ਚੈੱਕ ਕਰੋ, ਇੰਜਨ ਵੀ ਗੱਡੀ ਦੇ ਵਿੱਚ ਬਿਲਕੁਲ ਹੀ ਨਵਾਂ ਪਿਆ ਹੈਗਾ। ਕਾਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਪੰਜ ਲੱਖ ਤੇ ਪਚਾਨਵੇਂ ਹਜ਼ਾਰ। ਇਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਵਰਨਾ, ਦੋ ਹਜ਼ਾਰ ਪੰਦਰਾਂ ਮਾਡਲ ਤੇ ਝੋਟੇ ਜਿੰਨੀ ਜਾਨ ਹੈ ਇਹ ਕਾਰ ਦੇ ਵਿੱਚ। ਵੈਲ ਮੇਨਟੇਨਡ ਕਾਰ ਹੈਗੀ, ਸੈਕੰਡ ਓਨਰ ਹੈ, ਪੂਰੀ ਓਕੇ ਆ ਕਾਰ। ਇੱਕ ਵਾਰੀ ਤੁਹਾਨੂੰ ਆਪਾਂ ਕਾਰ ਦਾ ਇੰਟੀਰੀਅਰ ਚੈੱਕ ਕਰਾ ਦਈਏ, ਬਿਲਕੁਲ ਹੀ ਨਵੀਂ ਕਾਰ ਪਈ ਅੰਦਰਲੇ ਪਾਸਿਓਂ।
ਅੰਦਰੋਂ ਚੈੱਕ ਕਰੋ ਕਾਰ, ਦੋਨੇ ਏਅਰ ਬੈਗ ਨੇ ਕਾਰ ਦੇ ਵਿੱਚ, ਨਵੇਂ ਸੀਟ ਕਵਰ ਨੇ ਕਾਰ ਦੇ ਵਿੱਚ।
ਸਿਰਫ ਕਾਰ ਇਹ ਚੁਰਾਸੀ ਹਜ਼ਾਰ ਚੱਲੀ ਹੈ, ਏਜੰਸੀ ਰਿਕਾਰਡ। ਬਹੁਤ ਸੋਹਣੀ ਕਾਰ ਹੈਗੀ ਤੇ ਕਾਰ ਦੇ ਵਿੱਚ ਅਲੋਏ ਵੀਲ ਪਏ ਨੇ ਜਿਹੜੇ ਕੰਪਨੀ ਵੱਲੋਂ ਆਉਂਦੇ ਨੇ। ਸਾਰੇ ਵਾਂਗੂ ਹੀ ਕਾਰ ਜੈਨੂਅਨ ਵੀ ਹੈਗੀ। ਪੱਕੇ ਹਰਿਆਣਾ ਨੰਬਰ ਦੀ ਕਾਰ ਹੈਗੀ ਤੇ ਇੱਕ ਪੁਆਇੰਟ ਛੇ ਵੇਰੀਐਂਟ ਦੇ ਵਿੱਚ। ਇੱਕ ਵਾਰੀ ਆਪਾਂ ਤੁਹਾਨੂੰ ਕਾਰ ਦੇ ਡੱਗੀ ਚੈੱਕ ਕਰਾ ਦਈਏ, ਬਿਲਕੁਲ ਨਵੀਂ ਡੱਗੀ ਪਈ ਆ ਕਾਰ ਦੀ, ਕੋਈ ਦਿੱਕਤ ਨਹੀਂ ਕਾਰ ਦੇ ਵਿੱਚ।
ਨਹੀਂ, ਨਵੀਂ ਡੱਗੀ ਪਈ ਹੈ, ਕਿਸੇ ਪਾਸੇ ਕੋਈ ਕਾਰ ਤੇ ਗਲਾਵਟ ਨਹੀਂ। ਕਈ ਕਹਿੰਦੇ ਨੇ ਵੀਰੇ ਹਰਿਆਣੇ ਦੀਆਂ ਕਾਰਾਂ ਦੇ ਵਿੱਚ ਗਲਾਵਟ ਹੁੰਦੀ ਆ, ਹਰਿਆਣੇ ਦੀਆਂ ਕਾਰਾਂ ਗੰਦ ਹੁੰਦੀਆਂ ਨੇਗੀਆਂ, ਪਰ ਵੀਰੇ ਐਸਾ ਕੁਝ ਨਹੀਂ ਹੁੰਦਾ। ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਹੀ ਨਵੀਂ ਡੱਗੀ ਪਈ ਆ ਵਰਨਾ ਕਾਰ ਦੀ। ਪੂਰੀ ਸੋਹਣੀ ਕਾਰ ਹੈ, ਜਿਸ ਕਿਸੇ ਭਰਾ ਨੇ ਕਾਰ ਘਰ ਰੱਖਣੀ ਹੈਗੀ, ਸਭ ਤੋਂ ਬੈਸਟ ਕਾਰ ਉਹਦੇ ਲਈ ਜੀ।
ਲਓ ਮਿੱਤਰੋ, ਇੰਜਨ ਦੀ ਕੰਡੀਸ਼ਨ ਵੀ ਤੁਸੀਂ ਚੈੱਕ ਕਰ ਲਓ, ਬਿਲਕੁਲ ਹੀ ਨਵਾਂ ਇੰਜਨ ਪਿਆ ਤੇ ਕਾਰ ਦੇ ਵਿੱਚ ਨਵੀਂ ਬੈਟਰੀ ਹੈਗੀ, ਸਾਰੀ ਕਾਰ ਹੀ ਨਵੀਂ ਪਈ ਹੈਗੀ। ਵਰਨਾ ਦੋ ਹਜ਼ਾਰ ਪੰਦਰਾਂ ਮਾਡਲ ਤੇ ਇੱਕ ਪੁਆਇੰਟ ਛੇ ਵੇਰੀਐਂਟ ਦੇ ਵਿੱਚ ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ ਪੰਜ ਲੱਖ ਰੁਪਏ ਦੀ। ਤੀਜੀ ਤੇ ਅਖੀਰਲੀ ਕਾਰ ਆ ਗਈ ਜੀ ਬਰੀਜਾ Z D I variant ਦੇ ਵਿੱਚ ਤੇ ਦੋ ਹਜ਼ਾਰ ਸਤਾਰਾਂ ਮਾਡਲ ਦੀ ਕਾਰ ਆ ਜੀ। ਕਾਰ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਹੀ ਨਵੀਂ ਕਾਰ ਪਈ ਹੈ। ਵਧੀਆ ਕੁਆਲਿਟੀ ਦੇ ਕਾਰ ਦੇ ਵਿੱਚ ਅਲਾਈ ਵੀਲ ਪਏ ਹੋਏ ਨੇਗੇ। ਕਾਰ ਮਾੜੀ ਮੋਟੀ ਪੇਂਟ ਸੇਂਟ ਜ਼ਰੂਰ ਆ, ਪਰ ਲੱਗੀ ਵੱਜੀ ਦੀ ਫੁੱਲ ਗਾਰੰਟੀ ਆ ਆਪਣੀ। ਫਸਟ ਓਨਰ ਦੀ ਕਾਰ ਆ ਜੀ, ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ। ਸਾਰੇ ਸੀਸੇ ਕਾਰ ਦੇ ਨਾਲ ਦੇ ਨੇ, Z D plus variant ਦੇ ਵਿੱਚ ਆ ਜੀ ਕਾਰ। ਤੁਹਾਨੂੰ ਕਾਰ ਦਾ ਆਪਾਂ ਇੰਟੀਰੀਅਰ ਚੈੱਕ ਕਰਾ ਦਈਏ, ਬਿਲਕੁਲ ਹੀ ਨਵਾਂ ਇੰਟੀਰੀਅਰ ਪਿਆ ਕਾਰ ਦਾ। ਦੋਨੇ ਚਾਬੀਆਂ ਤੁਹਾਨੂੰ ਕਾਰ ਦੀਆਂ ਨਾਲ ਮਿਲ ਜਾਣਗੀਆਂ। ਲਓ ਜੀ, ਕਾਰ ਦਾ ਇੰਟੀਰੀਅਰ ਚੈੱਕ ਕਰੋ, ਵਧੀਆ ਕੁਆਲਿਟੀ ਦੇ ਕਾਰ ਦੇ ਵਿੱਚ ਸੀਟ ਕਵਰ ਪਏ ਨੇ। ਕਰੂਜ਼ ਕੰਟਰੋਲ ਕਾਰ ਦਾ ਵਰਕਿੰਗ ਆ ਤੇ ਪੁਸ਼ ਟੂ ਸਟਾਰਟ ਕਾਰ ਹੈਗੀ। ਕਾਰ ਸਿਰਫ ਚੁਰਾਨਵੇਂ ਹਜ਼ਾਰ ਚੱਲੀ ਆ, ਏਜੰਸੀ ਦੇ ਰਿਕਾਰਡ।
ਵਧੀਆ ਕੁਆਲਿਟੀ ਦਾ ਕਾਰ ਦੇ ਵਿੱਚ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ। ਲਓ ਵੀ ਮਿੱਤਰੋ, ਕਾਰ ਦੀ ਡੱਗੀ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਹੀ ਨਵੀਂ ਡਿੱਗੀ ਪਈ ਆ ਕਾਰ ਦੀ। ਬਾਕੀ ਸਟਿੱਪਣੀ ਵੀ ਅਨਯੂਜ਼ ਵਾਂਗੂ ਪਈ ਹੈ, ਕਿਧਰੇ ਕਾਰ ਦੇ ਵਿੱਚ ਕੋਈ ਗਿਲਾਵਟ ਨਹੀਂ, ਸਾਰੀ ਵਾਂਗੂ ਹੀ ਕਾਰ ਜੈਨੂਅਨ ਪਈ ਹੈਗੀ। ਤੇ ਸਟਿੱਪਣੀ ਵੀ ਅਨਯੂਜ਼ ਪਈ ਹੈ, ਬਿਲਕੁਲ ਹੀ ਨਵੀਂ ਵਾਂਗੂ ਪਈ ਹੈ ਸਟਿੱਪਣੀ ਕਾਰ ਦੇ ਵਿੱਚ। ਘੱਟੋ ਘੱਟ ਤੀਹ ਚਾਲੀ ਹਜ਼ਾਰ ਦੇ ਕਾਰ ਦੇ ਵਿੱਚ ਅਲੋਏ ਵੀਲ ਪਏ ਨੇ ਤੇ ਵਧੀਆ ਰੀਜਨਲ ਹਾਰ ਸ਼ਿੰਗਾਰ ਕੇ ਰੱਖੀ ਹੈ ਗੱਡੀ। ਇੱਕ ਵਾਰ ਆਪਾਂ ਤੁਹਾਨੂੰ ਕਾਰ ਦਾ ਇੰਜਨ ਚੈੱਕ ਕਰਵਾ ਦਈਏ। ਲਓ ਜੀ, ਇੰਜਨ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਹੀ ਨਵਾਂ ਇੰਜਨ ਪਿਆ ਗਾ, ਨਵੀਂ ਵਾਂਗੂ ਕਾਰ ਦੇ ਵਿੱਚ ਬੈਟਰੀ ਪਈ ਹੈ। ਸਾਰੇ ਪਾਸੇ ਕਾਰ ਬਿਲਕੁਲ ਹੀ ਨਵੀਂ ਪਈ ਹੈ। ਜਿਹੜੇ ਸਟਿੱਕਰ ਆਉਂਦੇ ਨੇ ਕੰਪਨੀ ਵੱਲੋਂ, ਉਹ ਸਟਿੱਕਰ ਵੀ ਨਹੀਂ ਕਾਰ ਦੇ ਹਜੇ ਤੱਕ ਲਹੇ।
ਬਰੀਜਾ Z D plus variant ਦੇ ਵਿੱਚ ਦੋ ਹਜ਼ਾਰ ਸਤਾਰਾਂ ਮਾਡਲ ਦੀ ਕਾਰ। ਇਹ ਕਾਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਸਾਢੇ ਛੇ ਲੱਖ ਰੁਪਈਆ।
ਜਿਸ ਕਿਸੇ ਭਰਾ ਨੂੰ ਇਹ ਕਾਰ ਚਾਹੀਦੀ ਹੋਈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰ ਲਿਓ ਛੇਤੀ, ਬਹੁਤ ਹੀ ਸਸਤੇ ਰੇਟ ਦੇ ਉੱਪਰ ਕਾਰਾਂ ਮਿਲ ਜਾਣਗੀਆਂ। ਇਹ ਕਾਰਾਂ ਖੜੀਆਂ ਨੇ ਇਸ ਟੋਹਾਣੇ ਰੰਧਾਵਾ ਕਾਰ ਪੁਆਇੰਟ ਦੇ ਉੱਪਰ, ਸਕਰੀਨ ਤੇ ਨੰਬਰ ਚੱਲਦੇ ਨੇ, ਜਿਸ ਕਿਸੇ ਭਰਾ ਨੂੰ ਕੋਈ ਵੀ ਕਾਰ ਦੀ ਡਿਟੇਲ ਚਾਹੀਦੀ।
ਸੋ ਇਹ ਸੀ ਜੀ ਅੱਜ ਦੀਆਂ ਕਾਰਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਹੋਰ ਕਾਰਾਂ ਦੇ ਰਿਲੇਟਡ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ।
अगर तुम्हें ये वीडियो पसंद आए तो लाइक मारो, एम करते हैं तीन मिलियन लाइक्स के लिए। और जो लोग नए हैं तो सब्सक्राइब करो ना यार, वो जो लाल वाला बटन है उसके साथ लड़ाई करो या कॉम्प्रो, मुझे नहीं पता, बस क्लिक हो जाना चाहिए।